ਸੰਬੰਧੀ ਘਟਨਾ ਪੁਲਿਸ ਦੇ ਧਿਆਨ ਦੇ ਵਿੱਚ ਆਈ ਸੀ, ਜਿਸ ਦੀ ਗੰਭੀਰਤਾ ਨੂੰ ਸਮਝਦੇ ਹੋਏ ਸ਼੍ਰੀ ਸੰਦੀਪ ਕੁਮਾਰ ਮਲਿਕ ਆਈਪੀਐਸ ਸੀਨੀਅਰ ਪੁਲਿਸ ਕਪਤਾਨ Hoshiarpur ਜੀ ਵੱਲੋਂ ਵੱਖ-ਵੱਖ ਟੀਮਾਂ ਗਠਿਤ ਕੀਤੀਆਂ ਗਈਆਂ ਸਨ, ਜਿਸ ਸੰਬੰਧੀ ਟੈਕਨੀਕਲ ਤੇ ਹਿਊਮਨ ਸੋਰਸ ਲਗਾਏ ਗਏ ਸਨ, ਜੋ ਕਿ ਮਿਤੀ ਅਠਾਰਾਂ ਚਾਰ ਦੋ ਹਜ਼ਾਰ ਪੱਚੀ ਨੂੰ ਹੋਈ ਘਟਨਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਪੰਦਰਾਂ ਅੰਗਾਂ ਦੀ ਬੇਅਦਬੀ ਕੀਤੀ ਗਈ ਸੀ, ਜਿਸ ਸੰਬੰਧੀ ਪਿੰਡ ਨੂਰਪੁਰ ਜੱਟਾਂ ਦੇ ਗੁਰਦੁਆਰਾ ਸਾਹਿਬ ਜੀ ਦੀ ਕਮੇਟੀ ਮੈਂਬਰ ਸਰਦਾਰ ਜਰਨੈਲ ਸਿੰਘ ਵਾਸੀ ਨੂਰਪੁਰ ਜੱਟਾਂ ਥਾਣਾ ਮਹੀਪਾਲਪੁਰ ਮਹਿਲਪੁਰ ਜ਼ਿਲ੍ਹਾ Hoshiarpur ਦੇ ਬਿਆਨਾਂ ਤੇ ਮੁਕੱਦਮਾ ਨੰਬਰ ਛਿਆਲੀ ਮਿਤੀ ਅਠਾਰਾਂ ਚਾਰ ਪੱਚੀ ਥਾਣਾ ਮਹਿਲਾਪੁਰ ਜ਼ਿਲ੍ਹਾ Hoshiarpur ਦੇ ਵਿੱਚ ਦਰਜ ਰਜਿਸਟਰ ਕੀਤਾ ਗਿਆ, ਜਿਸ ਨੂੰ ਕਿ ਚੌਵੀ ਘੰਟੇ ਦੇ ਵਿੱਚ ਟਰੇਸ ਕਰਕੇ ਦੋਸ਼ੀ ਗੁਰਵਿੰਦਰ ਸਿੰਘ ਉਰਫ ਗਿੰਦਾ ਵਾਸੀ ਮੋਰਾਵਾਲੀ ਥਾਣਾ ਗੜਸ਼ੰਕਰ ਜ਼ਿਲ੍ਹਾ Hoshiarpur ਨੂੰ ਗ੍ਰਿਫਤਾਰ ਕਰਕੇ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਹਾਸਿਲ ਕਰਕੇ ਇਸ ਪਾਸੋਂ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
ਹੈਗਾ ਵਾ ਗੁਰਿੰਦਰ ਗੁਰਿੰਦਰ ਪਾਠੀ, ਜਿਹੜਾ ਗੁਰੂ ਦਾ ਦਿੱਤਾ ਖਾ ਰਿਹਾ ਸੀ। ਇਹ ਪਿੰਡ ਮੋਰਾਂਵਾਲੀ ਦਾ ਰਹਿਣ ਵਾਲਾ ਵਾ। ਇਹ ਪਿੰਡ ਦਾ ਬਿਲਕੁਲ ਇਹਦਾ ਬਾਈਕਾਟ ਕੀਤਾ ਜੀ ਕਰਨਾ ਚਾਹੀਦਾ। ਅਸੀਂ ਇਹਦੇ ਪਿੰਡ ਵਿੱਚ ਚੱਲੇ ਹੁਣ, ਇਕੱਠੇ ਹੋ ਗਏ ਉੱਥੇ ਤੇ ਉਹਦੇ ਸਪੀਕਰ 'ਚ ਬੋਲ ਕੇ ਆਵਾਂਗੇ ਕਿ ਇਹਦੇ ਕਿ ਗਮੀ ਤੇ ਖੁਸ਼ੀ ਦੇ ਗੁਰੂ ਗ੍ਰੰਥ ਸਾਹਿਬ ਜੀ ਨਾ ਦਿੱਤੇ ਜਾਣ। ਸ੍ਰੀ ਅਕਾਲ ਤਖਤ ਸਾਹਿਬ ਤੋਂ ਵੀ ਅਸੀਂ ਮੰਗ ਕਰਦੇ ਹਾਂ ਕਿ ਇਹ ਜਿਹੜਾ ਉੱਥੋਂ ਹੁਕਮਨਾਮਾ ਜਾਰੀ ਕੀਤਾ ਜਾਵੇ, ਸੰਦੇਸ਼ ਜਾਰੀ ਕੀਤਾ ਜਾਵੇ ਕਿ ਇਹਨੂੰ ਕੋਈ ਵੀ ਗਮੀ ਤੇ ਖੁਸ਼ੀ ਦੇ ਗੁਰੂ ਗ੍ਰੰਥ ਸਾਹਿਬ ਨਾ ਦਿੱਤੇ ਜਾਣ, ਤਲਬ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਧਾਰ ਕਾਰਡ ਤੱਕਣ ਇਹਨਾਂ ਦੀ ਪੂਰੀ ਜਾਂਚ ਕਰੋ। ਔਰ ਜਿਹੜਾ ਆ ਦੋਸ਼ੀ ਗ੍ਰੰਥੀ ਸਿੰਘ ਪਾਇਆ ਗਿਆ, ਪ੍ਰਸ਼ਾਸਨ ਹੀ ਸਾਨੂੰ ਦੱਸ ਰਿਹਾ ਕਿ ਇਹ ਗ੍ਰੰਥੀ ਸਿੰਘ ਅੱਠ ਪੜ੍ਹਿਆ ਆ, ਪਾਠੀ ਸਿੰਘ ਅੱਠ ਪੜ੍ਹ ਕੇ ਉਹ ਕੀ ਗੁਰੂ ਸਾਹਿਬ ਦੀ ਸੋਚ ਕਰਦਾ ਹੋਊਗਾ? ਇਦਾਂ ਦੇ ਪਾਪੀਆਂ ਨੂੰ ਕੱਢੋ, ਇਹਨਾਂ ਦਾ ਬਾਈਕਾਟ ਕਰੋ। ਅੱਜ ਅਸੀਂ ਉਹਨਾਂ ਦੇ ਪਿੰਡ ਜਾ ਕੇ ਸਪੀਕਰ ਦੇ ਉੱਪਰ ਸਾਰੀ ਸੰਗਤ ਨੂੰ ਮੈਸੇਜ ਦੇਣਾ ਚਾਹੁੰਦੇ ਆ, ਇਹਨਾਂ ਦੇ ਮਰਨ ਗਮਨ ਤੇ ਕੋਈ ਵੀ ਗ੍ਰੰਥੀ ਸਿੰਘ ਨਾ ਜਾਵੇ, ਨਾ ਹੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਤੇ ਅ, ਨੂਰਪੁਰ ਜੱਟਾ ਪਿੰਡ ਦੇ ਵਿੱਚ, ਮਹਿਲਪੁਰ ਦੇ ਵਿੱਚ ਹੀ ਪੈਂਦਾ, ਇਹਦੇ ਵਿੱਚ ਇੱਕ ਬੇਅਦਬੀ ਦਾ ਇਨਸੀਡੈਂਸ ਜਿਹੜਾ ਸੀਗਾ ਰਿਪੋਰਟ ਹੋਇਆ ਸੀਗਾ। ਇਸ ਦੇ ਸੰਬੰਧ ਵਿੱਚ ਜਿਹਦੀ ਆਪਾਂ ਪਹਿਲੀ ਪ੍ਰੈਸ ਵਾਰਤਾ ਕੀਤੀ ਸੀਗੀ, ਉਹਦੇ ਵਿੱਚ ਅਸੀਂ ਇੱਕ ਐਫ ਆਈ ਆਰ ਨੰਬਰ ਛਿਆਲੀ ਦਰਜ ਕੀਤੀ ਸੀਗੀ ਅੰਡਰ ਸੈਕਸ਼ਨ ਦੋ ਸੌ ਨੜਿੰਨਵੇਂ। ਬੜੀ ਮੁਸਤੈਦੀ ਦੇ ਨਾਲ ਕੰਮ ਕਰਦੇ ਹੋਏ ਸਾਡੇ ਮਾਨਯੋਗ ਐਸ ਐਸ ਪੀ ਸਾਹਿਬ ਵੱਲੋਂ ਜਿਹੜੀ ਟੀਮਾਂ ਗਠਿਤ ਕੀਤੀਆਂ ਗਈਆਂ, ਇਹਦੇ ਵਿੱਚ ਸਾਡੇ ਜਿਹੜੇ ਡੀਐਸਪੀ ਗੜਸ਼ੰਕਰ ਸੀਗੇ, D S P D, C I A incharge ਤੇ ਮੇਰੇ ਵੱਲੋਂ ਜਿਹੜਾ ਸੀਗਾ ਮੌਕੇ ਦੇ ਉੱਪਰ ਆ ਕੇ ਵਿਜ਼ਿਟ ਕੀਤਾ ਗਿਆ ਤੇ ਅਲੱਗ-ਅਲੱਗ ਪਹਿਲੂਆਂ ਦੇ ਉੱਪਰ ਜਿਹੜੀ ਸੀਗੀ ਅਸੀਂ ਆਪਣੀ ਇਨਵੈਸਟੀਗੇਸ਼ਨ ਆਰੰਭ ਕੀਤੀ। ਇਸ ਇਨਵੈਸਟੀਗੇਸ਼ਨ ਨੂੰ ਅਸੀਂ ਅ, ਚੌਵੀ ਘੰਟਿਆਂ ਦੇ ਅੰਦਰ ਅੰਦਰ ਸਾਡੇ ਜਿਹੜੇ ਡੀਐਸਪੀ ਗੜਸ਼ੰਕਰ ਹੈਗੇ ਤੇ ਹੋਰ ਬਾਕੀ ਜਿਹੜੀ ਟੀਮ ਮੈਂਬਰ ਹੈਗੇ ਆ, ਆਪਾਂ ਚੌਵੀ ਘੰਟਿਆਂ ਦੇ ਵਿੱਚ ਵਿੱਚ ਇਸ ਇਸ ਸੈਂਸਿਟਿਵ ਇਸ਼ੂ ਨੂੰ ਟਰੇਸ ਕਰ ਲਿਆ, ਜਿਹਦੇ ਵਿੱਚ ਇੱਕ ਗੁਰਵਿੰਦਰ ਗਿੰਦਾ ਜਿਹੜਾ ਕਿ ਮੋਰਾਵਾਲੀ ਰਹਿਣ ਦਾ ਬੰਦਾ ਹੈ, ਇਹ ਬੰਦਾ ਅ, ਪੇਸ਼ੇ ਤੋਂ ਪਾਠੀ ਹੈ, ਤਾਂ ਇਹ ਬੰਦਾ ਜਿਹੜਾ ਸੀਗਾ ਅਸੀਂ ਅ, ਇਹਨੂੰ ਅਰੈਸਟ ਕੀਤਾ। ਕਿ ਆਪਾਂ ਇਹਦੇ ਵਿੱਚ ਨਾ ਇੱਕ ਬੜੇ ਅ, ਬੜੇ ਮੈਟੀਕੂਲਸ ਜਿਹੇ ਤਰੀਕੇ ਦੇ ਨਾਲ ਆਪਾਂ ਜਿਹੜੀ ਕੁਐਸਚਨਿੰਗ, ਕੁਝ ਇੱਕ ਬੰਦੇ ਜਿਹੜੇ ਸੀਗੇ ਆਪਾਂ ਰਾਉਂਡ ਅਪ ਕੀਤੇ ਹੋਏ ਸੀਗੇ, ਉਹਨਾਂ ਦੇ ਨਾਲ ਆਪਾਂ ਜਦੋਂ ਬੜੇ ਤਰੀਕੇ ਦੇ ਨਾਲ ਆਪਾਂ ਅ, ਉਹਨਾਂ ਦੀ ਕੁਐਸਚਨਿੰਗ ਕਰਨੀ ਸ਼ੁਰੂ ਕੀਤੀ based on our technical input also, ਤੇ ਉਹਨਾਂ ਵੱਲੋਂ ਫਿਰ ਇਹ ਚੀਜ਼ ਕਨਫੈਸ ਕੀਤੀ ਗਈ ਕਿ ਇਹ ਉਹਨਾਂ ਦੇ ਵੱਲੋਂ ਹੀ ਜਿਹੜਾ ਆਪਣਾ ਅ, ਪਾਠੀ ਜਿਹੜਾ ਹੈਗਾ ਗੁਰਵਿੰਦਰ ਗਿੰਦਾ, ਉਹਦੇ ਵੱਲੋਂ ਹੀ ਇਹ ਜਿਹੜਾ ਅ, ਅ, ਜਿਹੜਾ ਬੇਅਦਬੀ ਦਾ ਜਿਹੜਾ ਕੰਮ ਸੀਗਾ ਉਹ।